ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਵੇਂ ਕਿ ਮੈਂ ਕੱਲ੍ਹ ਇੱਕ ਪੋਸਟ ਪਾਈ ਸੀ ਵੀ ਜੇ ਕਿਸੇ ਭਰਾ ਨੇ ਕੋਈ ਪ੍ਰਮੋਸ਼ਨ ਕਰਾਉਣੀ ਹੋਵੇ ਤਾਂ ਆਪਾਂ ਫ੍ਰੀ ਕਰਾਂਗੇ। ਅੱਜ ਖੜ੍ਹੇ ਹਾਂ ਆਪਾਂ ਮਲੇਰਕੋਟਲੇ ਸੰਘਾ ਕਾਰ ਸਪੇਅਰ ਪਾਰਟ ਦੀ ਦੁਕਾਨ ਤੇ। ਕੱਲ੍ਹ ਭਰਾ ਦਾ ਕਮੈਂਟ ਆਇਆ ਸੀ ਵੀ ਬਾਈ ਜਦੋਂ ਕਦੇ ਲੱਗਿਆ ਟਾਈਮ ਤਾਂ ਸਾਡੀ ਜ਼ਰੂਰ ਪ੍ਰਮੋਸ਼ਨ ਕਰਕੇ ਜਾਇਓ। ਸੋ ਅੱਜ ਆਏ ਆ ਆਪਾਂ ਇਹਨਾਂ ਦੀ ਦੁਕਾਨ ਤੇ। ਵੀਰ ਤਾਂ ਜਿਹੜਾ ਹੈਗਾ ਅੱਜ ਹੈ ਨਹੀਂ ਦੁਕਾਨ ਤੇ, ਅੰਕਲ ਜੀ ਮਿਲੇ ਸੀਗੇ ਸਾਡੇ ਤੇ ਅੰਕਲ ਜੀ ਨਾਲ, ਭਰਾ ਨਾਲ ਵੀ ਫੋਨ ਤੇ ਗੱਲ ਹੋ ਗਈ ਤੇ ਅੰਕਲ ਨਾਲ ਵੀ ਹੋ ਗਈ। ਅੰਕਲ ਜੀ, ਆਪਣੇ ਕੋਲ ਕੀ ਸਾਰਾ ਕਾਰਾਂ ਦਾ ਸਮਾਨ ਹੁੰਦਾ ਜੀ?
ਸਾਰਾ ਕਾਰਾਂ ਦਾ।
A to Z ਸਾਰਾ ਸਪੇਅਰ ਪਾਰਟ, ਜਿਹੜੀ ਮਰਜ਼ੀ ਕਾਰ ਦਾ?
ਜਿਹੜੀ ਕਾਰ ਦਾ, ਮਰੂਤੀ ਕਾਰ ਤੋਂ ਲੈ ਕੇ ਫੋਰਚੂਨਰ ਤੱਕ।
ਅੱਛਾ, ਸਾਰੀਆਂ ਕਾਰਾਂ ਦਾ ਸਮਾਨ। ਅੱਛਾ, ਇਹ ਆਪਣੀ ਕਿੰਨੀ ਕੁ ਪੁਰਾਣੀ ਦੁਕਾਨ ਆ ਉਰੇ?
ਕੋਲ 5 ਸਾਲ ਹੋ ਗਏ ਜੀ।
5 ਸਾਲ ਹੋ ਗਏ। ਪਿੰਡ ਕਿਹੜਾ ਆਪਣਾ?
ਗੁਆਰਾ ਜੀ।
ਗਵਾਰਾ, ਠੀਕ ਆ। ਇੱਥੇ ਨੇੜੇ ਹੀ ਪੈ ਜਾਂਦਾ ਕਿਤੇ?
ਹਾਂ ਜੀ, 7 ਕਿਲੋਮੀਟਰ ਹੈ ਜੀ।
7 ਕਿਲੋਮੀਟਰ ਆ। ਸੋ ਅੰਕਲ ਜੀ ਮਿਲੇ ਸੀਗੇ, ਭਰਾ ਕਿਤੇ ਬਾਹਰ ਗਿਆ ਹੈ ਅੱਜ। ਜਿਵੇਂ ਕਿ ਦੱਸਿਆ ਅੰਕਲ ਨੇ ਵੀ ਸਾਰਾ ਇੱਥੇ ਜਿੰਨਾ ਵੀ ਆ ਸਪੇਅਰ ਪਾਰਟ ਜਿਹੜਾ ਮਰੂਤੀ ਕਾਰ ਤੋਂ ਲੈ ਕੇ ਫੋਰਚੂਨਰ ਦਾ ਮਿਲਦਾ। ਭਰਾ ਨੂੰ ਫੋਨ ਕੀਤਾ, ਬੜਾ ਹੈਰਾਨ ਮੰਨਿਆ, ਕਹਿੰਦਾ ਯਾਰ ਤੂੰ ਤਾਂ ਕਹਿੰਦਾ ਸੀ 20 ਕਿਲੋਮੀਟਰ ਤੇ ਆ ਜਾਇਆ ਕਰੂੰਗਾ ਮੈਂ, ਤਾਂ ਸਾਡੀ ਤਾਂ ਬਾਟ 50 ਕਿਲੋਮੀਟਰ ਪੈਂਦੀ ਆ, ਵੀ ਤੂੰ ਹੈਰਾਨ ਏ ਮੰਨ ਗਿਆ, ਕਹਿੰਦਾ ਆ ਗਿਆ। ਮੈਂ ਕਿਹਾ ਫਿਰ ਐਂ ਹੀ ਆ, ਫਿਰ ਜਿੱਥੇ ਕਿਤੇ ਕੋਈ ਭਰਾ ਪਿਆਰ ਨਾਲ ਸੱਦੇ ਫਿਰ ਹਨਾ ਕੋਈ, ਤਾਂ ਫਿਰ ਜਾਣਾ ਹੀ ਪੈਂਦਾ। ਸੋ ਸਾਰੇ ਭਰਾਵਾਂ ਨੂੰ ਬੇਨਤੀ ਹੈ, ਜਿਹੜੇ ਮਲੇਰਕੋਟਲੇ ਰਹਿੰਦੇ ਨੇ ਇੱਥੇ ਜਾਂ ਮਲੇਰਕੋਟਲੇ ਦੇ ਨੇੜੇ ਤੇੜੇ ਜਿੰਨੇ ਵੀ ਸਾਡੇ ਭਰਾ ਰਹਿੰਦੇ ਨੇ, ਉਹਨਾਂ ਨੂੰ ਬੇਨਤੀ ਹੈ ਜਿਹੜੇ ਮੈਨੂੰ ਫੋਲੋ ਕਰਦੇ ਨੇ ਵੀ ਕੋਈ ਸਮਾਨ ਦੀ ਲੋੜ ਆ ਤਾਂ ਇੱਥੇ ਸੰਘਾ ਜਿਹੜਾ ਕਾਰ ਸਪੇਅਰ ਪਾਰਟ ਆ, ਇੱਥੇ ਤੁਹਾਨੂੰ ਹਰੇਕ ਤਰ੍ਹਾਂ ਦਾ ਵਧੀਆ ਸਮਾਨ ਤੇ ਓਰੀਜਨਲ ਸਮਾਨ ਜਾਇਜ਼ ਰੇਟਾਂ ਤੇ ਮਿਲੂਗਾ। ਇਹ ਵੀ ਅੰਕਲ ਨੇ ਗੱਲ ਕਹਿਤੀ, ਓਰੀਜਨਲ ਸਮਾਨ ਤੇ ਜਾਇਜ਼ ਰੇਟਾਂ ਤੇ। ਇਹ ਅੰਕਲ ਜੀ ਕਿਹੜਾ ਰੋਡ ਵੱਜਦਾ ਇਹ?
ਇਹ ਗਰੇਵਾਲ ਚੌਕ।
ਇਹ ਗਰੇਵਾਲ ਚੌਂਕ। ਇਹ ਗਰੇਵਾਲ ਚੌਂਕ ਮਸ਼ਹੂਰ ਆ ਇੱਥੇ ਤੇ ਗੁਰਦੁਆਰਾ ਸਾਹਿਬ ਤੋਂ ਪਹਿਲਾਂ, ਹਾਂ, ਅੱਗੇ ਗੁਰਦੁਆਰਾ ਸਾਹਿਬ ਨਾ ਅੰਕਲ?
ਆਪਣੇ ਬੱਸ ਸਟਾਪ।
ਸਾਹਮਣੇ ਬੱਸ ਸਟੈਂਡ ਆ। ਇਧਰੋਂ ਗਰੇਵਾਲ ਚੌਂਕ ਤੋਂ ਜਦੋਂ ਖੱਬੇ ਹੱਥ ਨੂੰ ਹੋ ਕੇ ਆਪਾਂ ਜਾਂਦੇ ਆ, ਆਹ ਰੋਡ ਕਿੱਧਰ ਨੂੰ ਜਾਂਦਾ ਹੈ? ਇਹ ਕਿਹੜਾ ਰੋਡ ਵੱਜਦਾ ਇਹ? ਹੈਂ? ਸੰਗਰੂਰ ਰੋਡ। ਰੋਡ ਦੇ ਉੱਤੇ ਹੀ ਅੰਕਲ ਹੋਣਾਂ ਦੀ ਦੁਕਾਨ ਆ, ਸਾਡੇ ਭਰਾ ਦੀ, ਵੀਰ ਦੀ, ਅਮਰਿੰਦਰ ਦੀ। ਸੋ ਸਾਰਿਆਂ ਨੂੰ ਬੇਨਤੀ ਆ, ਮੈਂ ਕਿਹਾ ਇੱਕ ਵਾਰੀ ਦਿਖਾ ਵੀ ਦਿੰਦਾ ਥੋੜ੍ਹਾ ਜਿਹਾ, ਦੇਖਣਾ ਸੌਖਾ, ਲੱਭਣੀ ਦੁਕਾਨ ਸੌਖੀ ਹੋ ਜਾਂਦੀ ਆ। ਬਾਹਰ ਜਿਹੜਾ ਨਾਂ ਲਿਖਿਆ ਹੋਇਆ ਆ, ਸਾਰੀ ਤੁਹਾਨੂੰ ਸਾਰਾ ਪੜ੍ਹਾਤਾ ਮੈਂ, ਉੱਤੇ ਨੰਬਰ ਵੀ ਦਿੱਤਾ ਹੋਇਆ। ਕਿਸੇ ਭਰਾ ਨੇ ਕੋਈ ਨੰਬਰ ਤੇ ਸੰਪਰਕ ਕਰਨਾ ਹੋਇਆ, ਨੰਬਰ ਤੇ ਸੰਪਰਕ ਕਰ ਸਕਦਾ। ਸੋ ਸਾਰੇ ਭਰਾਵਾਂ ਨੂੰ ਬੇਨਤੀ ਆ ਕਿ ਭਰਾਵੋ, ਜੇਕਰ ਤੁਹਾਨੂੰ ਵੀ ਕਿਸੇ ਭਰਾ ਨੇ ਕੋਈ ਪ੍ਰਮੋਸ਼ਨ ਕਿਸੇ ਤਰ੍ਹਾਂ ਦੀ ਕਰਾਉਣੀ ਹੋਵੇ ਤਾਂ ਮੈਂ ਜਿਵੇਂ ਤੁਹਾਨੂੰ ਦੱਸਿਆ ਸੀਗਾ ਵੀ 10-20 ਕਿਲੋਮੀਟਰ ਦੇ ਰੇਂਜ ਦੇ ਵਿੱਚ ਵੀ ਹੋਊਗਾ, ਕੋਈ ਮਾੜਾ ਮੋਟਾ ਗਾਂਹ ਪਛਾਂਹ ਵੀ ਹੋਊਗਾ ਤੇ ਮੈਂ ਜ਼ਰੂਰ ਕਰਨਾ ਹੋਊਗਾ। ਜੇ ਹੁਣ ਇਹ ਪਹਿਲੀ ਪ੍ਰਮੋਸ਼ਨ ਆ, ਕੱਲ੍ਹ ਇਹ ਭਰਾ ਨੇ ਕਮੈਂਟ ਕੀਤਾ ਸੀ। ਸੋ ਇਸੇ ਤਰ੍ਹਾਂ ਭਰਾ ਨੂੰ ਪਿਆਰ ਬਖਸ਼ਦੇ ਰਹੋ, ਜਿਉਂਦੇ ਵਸਦੇ ਰਹੋ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।